ਮੈਂ ਫੇਰ ਆਪ ਜੀ ਨੂੰ ਕਹਿਣਾ ਚਾਹੁੰਦਾ ਕਿ ਆਪਾਂ ਇਸ ਪਾਰਟੀ ਨੂੰ ਮਜ਼ਬੂਤ ਕਰੀਏ, ਇਸ ਪਾਰਟੀ ਨੂੰ। ਆ ਲੀਡਰਸ਼ਿਪ ਬੈਠੀ ਹੈ ਔਰ ਮੈਨੂੰ ਇਹ ਵੀ ਪਤਾ ਹੈ ਕਿ ਅਜੇ ਤਾਂ ਉਹਨਾਂ ਦੇ ਸਿਰ ਦੇ ਉੱਤੇ ਹੰਕਾਰ ਜਿਹੜਾ ਨਾ, ਉਹ ਬਹੁਤ ਵੱਡਾ ਹਿਮਾਲਿਆ ਪਰਬਤ ਵਰਗਾ ਚੜਿਆ ਹੋਇਆ ਹੈ। ਤੇ ਜਦੋਂ ਕਿਤੇ ਆ ਜਿਹੜੇ ਇਕੱਠ ਜਿਹੜੇ ਆ ਲਗਾਤਾਰ ਮਹੀਨਾ ਕੁ ਹੋਰ ਚੱਲੇ ਨਾ, ਤੇ ਉਹਨਾਂ ਦਾ ਹੰਕਾਰ ਜਦੋਂ ਉਤਰਿਆ ਤੇ ਉਹਨਾਂ ਨੇ ਤੁਹਾਡੇ ਨਾਲ ਸਮਝੌਤਾ ਕਰਨ ਵਾਸਤੇ ਆਉਣਾ ਹੈ। ਤੇ ਜੇ ਉਹਨਾਂ ਨਾਲ ਤੁਸੀਂ ਸਮਝੌਤਾ ਕਰਨ ਵਾਸਤੇ ਸਹਿਮਤੀ ਦਿੱਤੀ ਤੇ ਸਮਝ ਲਓ ਤੁਸੀਂ ਜ਼ਹਿਰ ਖਾ ਲਿਆ।
ਬੋਲੇ ਸੋ ਨਿਹਾਲ।
ਖੁਦਕੁਸ਼ੀ ਹੈ sukhbir singh badal ਨਾਲ ਸਮਝੌਤਾ ਕਰਨਾ, ਖੁਦਕੁਸ਼ੀ। ਇਸ ਖੁਦਕੁਸ਼ੀ ਨੂੰ ਨਾ ਕਰਿਓ ਹੁਣ, ਕਿਉਂਕਿ ਪੰਜਾਬ ਦੇ ਲੋਕਾਂ ਨੇ ਇਹਨਾਂ ਲੋਕਾਂ ਨੂੰ ਘਰੇ ਬਿਠਾਇਆ ਤੇ ਜਿਨ੍ਹਾਂ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਘਰੇ ਬਿਠਾਇਆ, ਉਹਨਾਂ ਨੂੰ ਅਸੀਂ ਪੰਜਾਬ ਦੇ ਲੋਕਾਂ ਦੇ ਸਿਰਾਂ ਤੇ ਨਹੀਂ ਬੈਠਣ ਦੇਵਾਂਗੇ। ਹੁਣ ਇਹ ਘਰੇ ਹੀ ਰਹਿਣਗੇ ਔਰ ਇਹਨਾਂ ਨੂੰ ਘਰ ਦੇ ਅੰਦਰ ਵਾੜ ਕੇ ਤਾਲਾ ਲਾ ਕੇ ਆਵਾਂਗੇ। ਇਸ ਮਕਸਦ ਲਈ ਇਹ ਪੰਜ ਮੈਂਬਰੀ ਕਮੇਟੀ ਤੁਰੀ ਹੋਈ ਹੈ।